ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਬੈਡ ਤਾਜੀ ਸੂਈ ਵੀ ਜੇਰ ਵਗੈਰਾ ਡਾਨਾ ਜੀ ਦੀ ਤੇ ਇੱਕ ਅਫਸਰ ਬੱਚੀ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਬੇਅੰਤ ਸਿੰਘ ਆ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ।
ਇਹ ਆਪਣਾ ਆ ਗਿਆ ਨਹਿਰ ਵਾਲੀਆਂ ਕਹਿ ਹਨਾ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ
ਮੋਬਾਈਲ ਨੰਬਰ ਹੈਗਾ ਜੀ ਆਪਣਾ
ਬੋਲੇ ਵੀਰੇ ਨੰਬਰ।
ਪਚਾਨਵੇਂ ਜ਼ੀਰੋ ਚੌਦਾਂ ਬਿਆਲੀ ਜ਼ੀਰੋ ਚੁਰਾਨਵੇਂ।
ਠੀਕ ਹੈ, ਪਚਾਨਵੇਂ ਜ਼ੀਰੋ ਚੌਦਾਂ
ਜ਼ੀਰੋ ਬਿਆਲੀ ਚੁਰਾਨਵੇਂ, ਬਿਆਲੀ ਜ਼ੀਰੋ ਚੁਰਾਨਵੇਂ, ਜ਼ੀਰੋ ਬਿਆਲੀ ਚੁਰਾਨਵੇਂ।
ਜ਼ੀਰੋ ਬਿਆਲੀ ਚੁਰਾਨਵੇਂ,
ਜ਼ੀਰੋ ਬਿਆਲੀ ਆ ਰੋਜ਼
ਹਾਂ ਹਾਂ।
ਪਚਾਨਵੇਂ ਜ਼ੀਰੋ ਚੌਦਾਂ ਜ਼ੀਰੋ ਬਿਆਲੀ ਚੁਰਾਨਵੇਂ।
ਚੁਰਾਨਵੇਂ।
ਜਿਹੜੀ ਪਹਿਲੇ ਨੰਬਰ ਆਪਾਂ ਵੱਛੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਆ?
ਇਹ ਜੀ ਦੂਜਾ ਸੂਆ ਸੂਈ ਆ,
ਦੂਜਾ ਸੂਆ। ਕਿੰਨੇ ਕੁ ਵਜੇ ਸੂਈ ਅੱਜ?
ਇਹ ਸਵੇਰ ਦੀ ਸੂਈ ਵੀ ਆ। ਹਾਂ, ਜੇਰ ਜੂਰ ਓਕੇ ਆ ਵੀਰੇ ਸਾਰਾ ਕੁਝ।
ਠੀਕ ਹੈ, ਜੇਰ ਇਹਦੀ ਬੱਠਲ ਚ ਪਏ, ਇਸ ਗੱਲੋਂ ਬੇਫਿਕਰ ਹੋ ਜਾ।
ਹਾਂ,
ਬੱਚਾ ਇਹਨੇ ਕੀ ਦੇਤਾ?
ਬੱਚਾ ਮਗਰ ਬੱਚੀ ਆ ਬਾਈ।
ਠੀਕ ਹੈ, ਬੱਚੀ ਪਤਾ ਕਿਹੜੇ ਸੀਮਨ ਦੀ ਆ?
ਹਾਂ, ਮਾਲਕਾਂ ਦੇ ਦੱਸਣ ਮੁਤਾਬਕ ਇਹਦੀ ਪੀਡੀਐਫ ਦਾ ਸੀਮਨ ਉਹਨਾਂ ਦਾ ਲੱਗਿਆ ਵਾ,
ਠੀਕ ਹੈ, ਬਾਕੀ
ਬਾਕੀ ਅਗਲੇ ਨੇ ਦੇਖ ਹੀ ਲੈਣਾ ਹਨਾ, ਦਿਸੀ ਜਾਂਦਾ ਆਪਾਂ ਨੂੰ।
ਠੀਕ ਹੈ। ਤੇ ਪਲੂਣ ਦਾ ਦੁੱਧ ਕਿੰਨਾ ਕੁ ਪਾਇਆ ਵਾ ਸੀ ਇਹਦਾ?
ਪਲੂਨ ਦਾ ਦੁੱਧ ਇਹਨੇ ਬਾਈ ਤੇਈ ਲੀਟਰ ਕੱਢਿਆ ਵਾ।
ਬਾਈ ਤੇਈ ਲੀਟਰ।
ਹਾਂ,
ਤੇ ਬੋਲਾ ਕਿੰਨਾ ਕੁ ਚੋਤਾ ਸਵੇਰੇ ਆਪਾਂ?
ਸਵੇਰੇ ਆਪਾਂ ਮੰਨ ਕੇ ਚਲੋ ਪੰਜ ਕਿਲੋ ਬੋਲਾ ਚੋਇਆ, ਬਹੁਤ ਓਕੇ ਆ।
ਚੋਣ ਚਵਾ ਓਕੇ ਸੀ ਮੈਂ, ਧਾਰਾਂ ਧੂਰਾਂ ਜਿਵੇਂ ਇੱਕ ਨੰਬਰ।
ਧਾਰਾ ਧੂਰਾ ਇੱਕ ਨੰਬਰ।
ਠੀਕ ਹੈ, ਅੰਦਾਜ਼ਾ ਲਾਈਏ ਇਸ ਵਾਰ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਤੇ?
ਮੇਰੇ ਹਿਸਾਬ ਨਾਲ ਬਾਈ ਸਤਾਈ ਕਿਲੋ ਦੁੱਧ ਕੱਢਣਾ ਚਾਹੀਦਾ, ਛੱਬੀ ਸਤਾਈ ਲੀਟਰ
ਜੱਟ ਸੌਦਾ ਲਾਈਏ ਵੀ ਬਾਈ ਤੇਈ ਤੋਂ ਪਾਰ ਵਾਲੇ ਤੇ ਹੈਗੀ ਆ।
ਉਹਦਾ ਭਾਰ ਆ।
ਠੀਕ ਹੈ, ਰੇਟ ਇਹਦਾ ਕੀ ਹੋਊਗਾ?
ਰੇਟ ਬਾਈ ਕਰਨ ਦਾ ਹੁਣ ਦੇਖੀ ਜਾਂਦੇ ਆਪਾਂ ਹਨਾ, ਵੀਡੀਓ ਜਿੰਨੇ ਮਰਜ਼ੀ ਕਰੀ ਚੱਲ ਗਏ, ਆਪਾਂ ਇਹਦਾ ਰੇਟ ਇੱਕ ਵੀਹ ਕਰਾਂਗੇ।
ਤੇ ਨਰਮ ਹੋ ਜੂ ਅੰਦਰ ਤੋਰੀ ਬਾਹਰ ਨੂੰ।
ਹਾਂ, ਮਾਨਤਾਨ ਕਰ ਦਿਆਂਗੇ।
ਇੱਕ ਲੱਖ ਵੀਹ ਹਜ਼ਾਰ ਰੁਪਏ ਕੀਮਤ ਆ। ਬੱਚੀ ਪੀਡੀਐਫ ਦੇ ਸੀਮਨ ਦੀ ਮਾਲਕਾਂ ਦੇ ਦੱਸਣ ਅਨੁਸਾਰ ਜੇਰ ਬੱਠਲ ਦੇ ਵਿੱਚ ਪਈ ਆ। ਪੰਜ ਕਿਲੋ ਬੋਲਾ ਦੱਸਦੇ ਆ ਚੋਇਆ ਵਾ, ਬਾਈ ਤੇਈ ਕਿਲੋ ਪਲੂਣ ਦਾ ਦੁੱਧ ਦੱਸਦੇ ਆ। ਇੱਕ ਲੱਖ ਵੀਹ ਹਜ਼ਾਰ ਰੁਪਏ ਕੀਮਤ ਆ। ਬਾਕੀ ਮੌਕੇ ਤੇ ਨਰਮ ਅੰਦਰ ਹੋ ਜੂ, ਗੁੰਜਾਇਸ਼ ਹੋ ਜੂਗੀ। ਕੱਦ ਕਾਠ ਵਗੈਰਾ ਦੇਖੋ ਤੇ ਲੇਵਾ ਵਗੈਰਾ ਪੂਰਾ ਸਾਫ ਸੁਥਰਾ, ਬੱਚੀ ਚੰਗੀ ਆ, ਬਿਊਟੀ ਦੇ ਵਿੱਚ ਆਪਾਂ ਮੋੜ ਲਿਆ ਭਰਾ ਨੂੰ। ਸੋ ਕੱਦ ਕਾਠ ਵਗੈਰਾ ਤੇ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਲੱਗਿਆ ਵਾ ਤੇ ਸੂਈ ਸਵਾਈ ਆ, ਕਿਸੇ ਗੱਲ ਦਾ ਕੋਈ ਧੜਕੂ ਨਹੀਂ ਅੰਦਰ ਵੀ ਕੋਈ ਇਹਦੀ ਜੇਰ ਰਹੇਗੀ ਹੋਊ ਜਾਂ ਬੱਚਾ ਹੋਰ, ਉਸ ਗੱਲੋਂ ਬੇਫਿਕਰ ਹੋ ਜਾਓ ਜਮਾ। ਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਕੀਮਤ। ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹਵਾਨਾ ਤੇ ਧਾਰਾ ਧੂਰਾ ਜਮਾ ਓਕੇ ਵੀਰੇ।
ਓਕੇ ਆ ਬਾਈ, ਓਕੇ ਆ ਜਮਾ।
ਠੀਕ ਹੈ, ਤੇ ਅੱਗੇ ਦੂਜਾ ਨੰਬਰ ਜਿਹੜੀ ਆਪਾਂ ਬੱਚੀ ਦੇਖੀ ਜਾਂਦੇ ਅਫਸਰ,
ਹਾਂਜੀ, ਇਹ ਅੱਠ ਮਹੀਨੇ ਦੀ ਆ ਬਾਈ।
ਕੋਈ ਬਾਇਓਡਾਟਾ ਪਤਾ ਇਹਦਾ?
ਇਹਦਾ ਬਾਇਓ ਡਾਟਾ ਨਹੀਂ ਆਪਾਂ ਨੂੰ ਪਤਾ, ਐਵੇਂ ਝੂਠ ਮਾਰੀ ਚੱਲੀ ਹੈ ਨਾ, ਤੁਹਾਡੇ ਸਾਹਮਣੇ ਆ ਜਾਂਦੀ ਬੱਚੀ ਪੂਰੀ ਚੰਗੀ।
ਠੀਕ ਹੈ, ਐਵੇਂ ਤੀਹ ਕਿਲੋ ਚਾਲੀ ਕਿਲੋ ਫਾਇਦਾ ਕੋਈ ਨਹੀਂ।
ਅੱਠ ਮਹੀਨਿਆਂ ਦੀ ਹੋ ਗਈ ਪੂਰਿਆਂ ਦੀ ਇਹ।
ਠੀਕ ਹੈ, ਥਣ ਥੁਣ ਸਹੀ ਆ?
ਹਾਂ, ਥਣ ਓਕੇ ਆ।
ਸੋ ਥਣ ਚਾਰੇ ਸਹੀ ਆ, ਕੋਈ ਪਤਾ ਨਹੀਂ ਮਾਂ ਦੀ ਬਾਲਟੀ ਲੱਤਾਂ ਮਾਰਦੀ ਹੈ, ਚਾਲੀ ਕਿਲੋ ਦਿੰਦੀ ਸੀ। ਤੇ ਰੇਟ ਇਹਦਾ ਕੀ ਹੋਊ?
ਹਾਂ, ਇਹਦਾ ਜਾਇਜ਼ ਹੀ ਰੇਟ ਆ ਬਾਈ, ਇਹਦਾ ਬਾਰਾਂ ਹਜ਼ਾਰ ਰੁਪਏ ਰੇਟ।
ਠੀਕ ਹੈ, ਹਜ਼ਾਰ ਰੁਪਏ ਮਹੀਨਾ ਨਹੀਂ ਚੱਲਣਾ।
ਨਹੀਂ, ਹਜ਼ਾਰ ਮਹੀਨਾ ਨਹੀਂ ਚੱਲਣਾ, ਖਾਂਦੀਆਂ ਵੱਧ।
ਠੀਕ ਹੈ, ਦਸ ਹਜ਼ਾਰ ਦੀ ਹੋਊਗੀ। ਠੀਕ ਹੈ, ਦਸ ਹਜ਼ਾਰ ਦੇ ਦਾਂਗੇ ਆਪਾਂ।
ਹਾਂ, ਕੋਈ ਗੱਲ ਨਹੀਂ, ਦੇਖ ਲਾਂਗੇ ਆਪਾਂ, ਕਰ ਦਿਆਂਗੇ ਮੌਕੇ ਤੇ।
ਸੋ ਮੰਨ ਲਓ ਗਿਆਰਾਂ ਸਾਢੇ ਗਿਆਰਾਂ ਕਹਿੰਦੇ ਆ, ਪਰ ਦਸ ਦੀ ਨੈਟ ਹੋ ਜਾਣੀ ਆ ਇਹ।
ਜਾਇਜ਼ ਹੀ ਕਰਿਆ।
ਤੇ ਧੂਰੀ ਮਾੜਾ ਜਿਹਾ ਬੱਚੇ ਹੋਰੇ ਨੂੰ। ਸੋ ਫਿਰ ਜਮਾ ਪਲਿਆ ਪਲਿਆ ਬੱਚਾ, ਜੇ ਹਿਸਾਬ ਜਿਹਾ ਲਾਈਏ ਅੱਠ ਮਹੀਨੇ ਤੱਕ ਰੁਪਈਆ ਵੀਹ ਹਜ਼ਾਰ ਖਾ ਜਾਂਦਾ ਦੁੱਧ ਦੇ ਹਿਸਾਬ ਨਾਲ ਵੀ ਚੱਲੀਏ ਆਪਾਂ। ਤੇ ਇੱਕ ਤਰ੍ਹਾਂ ਦਾ ਮੰਨ ਕੇ ਚਲੋ ਜਿਵੇਂ ਕਹਿੰਦੇ ਵੀ ਗੋਲਕ 'ਚ ਰੁਪਈਏ ਪਾਈ ਗਏ ਤੇ ਇੱਕ ਦਿਨ ਉਹ ਜਵਾਕ ਨਹੀਂ ਕੁੱਜਾ ਜਿਹਾ ਭਰਨ ਲੈਂਦੇ, ਉਹ ਸਿਸਟਮ ਹੈ ਕਿ ਰੁਪਈਏ ਇਕੱਠੇ ਕਰਨੀ ਹੈ, ਜਮਾ ਇਕੱਠੇ ਕਰੇ ਪਏ ਆ ਬਸ, ਜਮਾ ਕੁੱਜਾ ਹੀ ਭਰਨਾ ਹੁਣ ਤਾਂ। ਤੇ ਬੱਚੀ ਭਲੀ ਭਲਾਈ ਆ ਤੇ ਬਾਰਾਂ ਹਜ਼ਾਰ ਵੀਰ ਨੇ ਕੀਤੀ ਕੀਮਤ, ਨਰਮ ਅੰਦਰ ਹੋ ਜਾਊਗੀ। ਤੇ ਕੋਈ ਪਤਾ ਨਹੀਂ ਰਿਕਾਰਡ ਇਹਦਾ ਕੀ ਹੈ, ਚੰਗੀ ਬੱਚੀ ਦੀ ਹੋ ਸਕਦੀ ਹੈ ਵੀ ਝੂਠ ਮਾਰਦਾ ਵੀਰ ਕਹਿੰਦਾ ਕੀ ਫਾਇਦਾ। ਨੰਬਰ ਆਪਣਾ ਕੀ ਸੀਗਾ? ਚੁਰਾਨਵੇਂ।
ਪਚਾਨਵੇਂ ਜ਼ੀਰੋ ਚੌਦਾਂ ਜ਼ੀਰੋ ਬਿਆਲੀ ਚੁਰਾਨਵੇਂ।
ਪਚਾਨਵੇਂ ਜ਼ੀਰੋ ਛੇ ਜ਼ੀਰੋ ਬਿਆਲੀ ਚੁਰਾਨਵੇਂ।
ਠੀਕ ਹੈ, ਇੱਕ ਵੈੜ ਤਾਜੀ ਸੂਈ ਵੀ ਤੇ ਇੱਕ ਬੱਚੀ।
ਹਾਂ ਜੀ।
ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।